ਹਾਂ, ਬੁਲਾ ਬੁਲਾਏ ਲੈਣੇ ਉਹ ਜੀ, ਬਾਈਟ ਕਰ ਲਓ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਦੋ ਹਜ਼ਾਰ ਅਠਾਰਾਂ ਤੋਂ ਵਿਆਹ ਮਹਾਂ ਉਤਸਵ ਸ਼ੁਰੂ ਕੀਤਾ ਗਿਆ ਹੈ, ਸੋ ਬਹੁਤ ਹੀ ਲੋੜਵੰਦ ਗਰੀਬ ਬੱਚੀਆਂ ਜਿਨ੍ਹਾਂ ਦੇ ਪਿਤਾ ਜਾਂ ਮਾਤਾ ਪਿਤਾ ਨਹੀਂ ਰਹਿੰਦੇ, ਬੜਾ ਮੁਸ਼ਕਲ ਹੋ ਜਾਂਦਾ ਹੈ ਉਹਨਾਂ ਨੂੰ ਆਪਣੇ ਬੱਚੇ ਨੂੰ ਤੋਰਨਾ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹ ਅੱਠਵਾਂ ਵਿਆਹ ਮਹੋਤਸਵ ਜੋ ਹਰ ਸਾਲ ਮਹਿਲਾ ਦਿਵਸ ਮੌਕੇ ਅੱਠ ਮਾਰਚ ਨੂੰ ਕੀਤਾ ਜਾਂਦਾ ਹੈ, ਇਸ ਵਾਰ ਵੀ ਇਹ ਅੱਠ ਮਾਰਚ ਨੂੰ ਲਗਭਗ ਤੇਰਾਂ ਬੱਚੀਆਂ ਦੇ ਵਿਆਹ ਦਾਣਾ ਮੰਡੀ ਬੁਢਲਾਡਾ ਵਿੱਚ ਕੀਤੇ ਜਾਣੇ ਹਨ। ਉਹਨਾਂ ਸੰਬੰਧੀ ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ ਹੈ, ਅੱਜ ਪੋਸਟਰ ਤੇ ਇਸ਼ਤਿਹਾਰ ਜਾਰੀ ਕੀਤੇ ਜਾ ਰਹੇ ਹਨ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਕੋਈ ਲੋੜਵੰਦ ਲੜਕੀ ਹੋਵੇ ਤਾਂ ਵੀ ਸੂਚਿਤ ਕਰਨ ਔਰ ਜਿਨ੍ਹਾਂ ਨੇ ਸਹਿਯੋਗ ਦੇਣਾ ਹੈ ਉਹ ਵੀ ਸੂਚਿਤ ਕਰਨ। ਇਸ ਦੇ ਨਾਲ ਹੀ ਸੰਸਥਾ ਵੱਲੋਂ ਆਪਣੇ ਕਾਰਜਾਂ ਦੇ ਲਈ ਇੱਕ ਥਾਂ ਜੋ ਦਫ਼ਤਰ ਵਾਸਤੇ ਅਤੇ ਲਾਇਬ੍ਰੇਰੀ ਵਾਸਤੇ, ਹੋਰ ਕਾਰਜਾਂ ਵਾਸਤੇ ਲਈ ਗਈ ਹੈ, ਉਹਦੇ ਵਾਸਤੇ ਵੀ ਅਸੀਂ ਸਹਿਯੋਗ ਮੰਗ ਰਹੇ ਹਾਂ। ਸੋ ਇਹਦੇ ਉੱਤੇ ਬਹੁਤ ਅੱਛੇ ਔਰ ਸਮਾਜ ਭਲਾਈ ਕਾਰਜ ਹੋਣੇ ਨੇ। ਸੋ ਵੱਧ ਤੋਂ ਵੱਧ ਸੰਸਥਾ ਨੂੰ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਇਹ ਜਿਹੜਾ ਵਿਆਹ ਮਹਾਂ ਉਤਸਵ ਹਰ ਸਾਲ ਹੁੰਦਾ ਹੈ, ਅੱਠਵੀਂ ਵਾਰ ਸੰਗਤਾਂ ਨੂੰ ਸੰਗਤਾਂ ਦੇ ਸਹਿਯੋਗ ਨਾਲ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹ ਸੇਵਾ ਦਾ ਮੌਕਾ ਜਿਹੜਾ ਹੈਗਾ ਇਹ ਮਿਲ ਲਿਆ ਸੰਸਥਾ ਨੂੰ। ਸੋ ਇਸ ਕਰਕੇ ਸਾਰੇ ਬਹੁਤ ਸੰਸਥਾ ਦੇ ਜਿੰਨੇ ਵੀ ਸਹਿਯੋਗੀ ਨੇ, ਸਭ ਅ, ਵਧਾਈ ਦੇ ਪਾਤਰ ਨੇ। ਤੇ ਵਿਆਹ ਉਤਸਵ ਵਾਸਤੇ ਮਾਸਟਰ ਜੀ ਨੇ ਦੱਸ ਦਿੱਤਾ ਆ, ਤੇ ਮੈਂ ਹੁਣ ਬੇਨਤੀ ਕਰਨਾ ਚਾਹਾਂਗਾ ਵੀ ਜਿਹੜਾ ਨਵਾਂ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ ਦਫ਼ਤਰ ਦਾ, ਜਿਸ ਦੇ ਵਿੱਚ ਇੱਕ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ, ਔਰ ਉੱਥੇ ਲਾਇਬ੍ਰੇਰੀ ਔਰ ਲਾਇਬ੍ਰੇਰੀ ਦੇ ਵਿੱਚ ਬੈਠਣ ਜੋਗੀ ਜਗ੍ਹਾ, ਜਿੱਥੇ ਬੈਠ ਕੇ ਬਜ਼ੁਰਗ ਆ ਕੇ ਆਪਦਾ ਸਮਾਂ ਬਤੀਤ ਕਰਨ ਔਰ ਉੱਥੇ ਵਧੀਆ ਵਧੀਆ ਪੁਸਤਕਾਂ ਜਿਹੜੀਆਂ ਉਹ ਪੜ੍ਹ ਸਕਣ, ਉਹਦੇ ਵਾਸਤੇ ਜਿਹੜਾ ਹੈਗਾ ਸਾਰੀਆਂ ਸੰਗਤਾਂ ਨੂੰ ਸਹਿਯੋਗ ਦੀ ਅਪੀਲ ਹੈ। ਤੇ ਵੈਸੇ ਸੰਗਤਾਂ ਦੀ ਅ, ਸਹਿਯੋਗ ਦੇ ਕਦੀ ਇਨਕਾਰ ਨਹੀਂ ਕੀਤਾ ਕਿ ਕਿਉਂਕਿ ਜੋ ਵੀ ਪ੍ਰੋਜੈਕਟ ਸ਼ੁਰੂ ਹੋਇਆ ਆ ਉਹ ਅੱਜ ਤੱਕ ਸਿਰੇ ਚੜ੍ਹਦਾ ਆ ਰਿਹਾ। ਦਸ ਸਾਲ ਜਿਹੜੇ ਸੰਸਥਾ ਨੇ ਪਿਛਲੇ ਸਾਲ ਕੰਪਲੀਟ ਕੀਤੇ ਸੀ, ਇਹ ਗਿਆਰ੍ਹਵੇਂ ਸਾਲ ਦੇ ਵਿੱਚ ਸੰਸਥਾ ਜਾ ਰਹੀ ਹੈ। ਸੋ ਬਹੁਤ ਵਧੀਆ ਸਹਿਯੋਗ ਹਰ ਵੇਲੇ ਮਿਲਿਆ ਸੰਸਥਾ ਸੰਗਤਾਂ ਦਾ, ਔਰ ਇਸ ਵੇਲੇ ਵੀ ਮੈਂ ਉਮੀਦ ਕਰਦਾ ਹਾਂ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣਗੀਆਂ ਔਰ ਉਸ ਨਾਲ ਵੱਧ ਚੜ੍ਹ ਕੇ ਸੇਵਾ ਜਿਹੜੀ ਹੈਗੀ ਆ ਸੰਗਤਾਂ ਦੀ ਕੀਤੀ ਜਾ ਸਕੇਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਅੱਠਵੇਂ ਵਿਆਹ ਉਤਸਵ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ, ਜਿਸ ਬਾਰੇ ਸੰਸਥਾ ਦੇ ਮੁਖੀ ਮਾਸਟਰ ਕੁਲਵੰਤ ਸਿੰਘ ਜੀ ਨੇ ਆਪ ਨੂੰ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਹੈ। ਮੈਂ ਆਪ ਜੀ ਦਾ ਧਿਆਨ ਸੰਸਥਾ ਵੱਲੋਂ ਇੱਕ ਨਵੇਂ ਆਰੰਭੇ ਕਾਰਜ, ਜੋ ਕਿ ਲਾਇਬ੍ਰੇਰੀ ਔਰ ਇੱਕ ਜਗ੍ਹਾ ਜਿੱਥੇ ਆਪਣਾ ਸ- ਦਫ਼ਤਰ ਦਾ ਸਮਾਨ ਰੱਖਿਆ ਜਾ ਸਕੇ, ਦਫ਼ਤਰ ਦੇ ਬੈਠਣ ਉੱਠਣ ਦੀ ਜਗ੍ਹਾ ਬਣਾਈ ਜਾ ਸਕੇ, ਸੋ ਉਸ ਵਾਸਤੇ ਇੱਕ ਜਗ੍ਹਾ ਖਰੀਦੀ ਗਈ ਹੈ। ਉੱਥੇ ਇੱਕ ਵਧੀਆ ਲਾਇਬ੍ਰੇਰੀ ਬਣਾਉਣ ਦਾ ਜੋ ਸੁਪਨਾ ਹੈ ਸੰਸਥਾ ਮੈਂਬਰਾਂ ਨੇ ਲਿਆ ਆ, ਸੋ ਉਹਦੇ ਵਾਸਤੇ ਸਾਰੀ ਸੰਗਤਾਂ ਤੋਂ, ਇਲਾਕਾ ਨਿਵਾਸੀਆਂ ਤੋਂ ਔਰ ਸਮੂਹ ਮੈਂਬਰਾਂ ਤਾਂ ਸਹਿਯੋਗੀ ਕਾ ਸਹਿਯੋਗ ਕਰ ਹੀ ਰਹੇ ਨੇ, ਸਭ ਸਾਰੀਆਂ ਸੰਗਤਾਂ ਤੋਂ ਮੈਂ ਸਹਿਯੋਗ ਦੀ ਅਪੀਲ ਕਰਦਾ ਹਾਂ। ਔਰ ਉੱਥੇ ਇੱਕ ਵਧੀਆ ਲਾਇਬ੍ਰੇਰੀ ਜਿਹੜੀ ਹੈਗੀ ਉਹ ਬਣ ਕੇ ਆਪ ਸਭ ਦੇ ਸਹਿਯੋਗ ਨਾਲ ਜਲਦੀ ਤਿਆਰ ਹੋਏਗੀ, ਜਿੱਥੇ ਬਜ਼ੁਰਗ ਤੇ ਸਟੂਡੈਂਟ ਸਟੂਡੈਂਟਾਂ ਨੂੰ ਉਹਨਾਂ ਦੇ ਜਿਹੜੀਆਂ ਸਬਜੈਕਟ ਦੀਆਂ ਕਿਤਾਬਾਂ ਕੋਸ਼ਿਸ਼ ਕਰਾਂਗੇ ਔਰ ਜਿਹੜੀਆਂ ਹੋਰ ਸਾਹਿਤ ਦੀਆਂ ਕਿਤਾਬਾਂ ਨੇ ਜੋ ਬਜ਼ੁਰਗਾਂ ਦੇ ਪੜ੍ਹਨ ਵਾਲੀਆਂ ਹੋਣਗੀਆਂ, ਆਮ ਲੋਕਾਂ ਦੇ ਪੜ੍ਹਨ ਵਾਲੀਆਂ ਹੋਣਗੀਆਂ, ਉਹ ਵੀ ਉਪਲਬਧ ਕਰਾਈਆਂ ਜਾਣਗੀਆਂ। ਇੱਕ ਬੈਠਣ ਵਾਸਤੇ ਵੀ ਜਗ੍ਹਾ ਬਣਾਈ ਜਾਵੇਗੀ। ਸੋ ਇਹਨਾਂ ਕਾਰਜਾਂ ਵਾਸਤੇ ਮੈਂ ਸਾਰੇ ਇਲਾਕਾ ਵਾਸੀਆਂ ਤੋਂ ਸਹਿਯੋਗ ਦੀ ਅਪੀਲ ਕਰਦਾ ਹੋਇਆ ਇਹ ਆਸ ਕਰਦਾ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓਗੇ ਔਰ ਜਲਦੀ ਹੀ ਸਾਰੇ ਕਾਰਜ ਇਹ ਨੇਪਰੇ ਚਾੜ੍ਹੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਹਰ ਸਾਲ ਲੋੜਵੰਦ ਤੇਰਾਂ ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਹਨ, ਇਸ ਵਾਰ ਵੀ ਉਹ ਮਹਿਲਾ ਦਿਵਸ ਮੌਕੇ ਅੱਠ ਮਾਰਚ ਨੂੰ ਦਾਣਾ ਮੰਡੀ ਬੁਢਲਾਡਾ ਦੇ ਵਿਖੇ ਇਹ ਤੇਰਾਂ ਬੱਚਿਆਂ ਦੇ ਵਿਆਹ ਕੀਤੇ ਜਾਣੇ ਹਨ। ਬਹੁਤ ਵੱਡਾ ਕਾਰਜ, ਭਲਾਈ ਦਾ ਕਾਰਜ ਹੁੰਦਾ ਹੈ। ਇਹ ਸਾਰੀ ਮੰਡੀ ਔਰ ਸਾਰੇ ਇਲਾਕਾ ਨਿਵਾਸੀ ਵਿਦੇਸ਼ਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਿਰੇ ਚੜ੍ਹਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਲੋੜਵੰਦ ਬੱਚੀ ਹੋਵੇ ਤਾਂ ਵੀ ਸੰਪਰਕ ਕਰੋ ਅਤੇ ਜਿਨ੍ਹਾਂ ਨੇ ਇਸ ਕੰਨਿਆ ਦਾਨ ਦੇ ਵਿੱਚ ਯੋਗਦਾਨ ਪਾਉਣਾ ਹੋਵੇ, ਉਹ ਵੀ ਸੰਪਰਕ ਕਰ ਸਕਦਾ ਹੈ। ਸੋ ਜੋ ਸੰਸਥਾ ਨੇ ਸਮਾਜ ਭਲਾਈ ਕਾਰਜਾਂ ਲਈ ਕੋਈ ਥਾਂ ਲਈ ਹੈ, ਉਹਦੇ ਵਿੱਚ ਵੀ ਸਭ ਨੇ ਸਹਿਯੋਗ ਕਰਨਾ ਹੈ। ਸੋ ਵਿਆਹ ਦੇ ਲਈ ਸਾਡੇ ਕੋਲੇ ਜੋ ਇਸ਼ਤਿਹਾਰ ਜਾਰੀ ਕੀਤਾ ਹੈ, ਚਾਰ ਜੋ ਇਹ ਇਸ਼ਤਿਹਾਰ ਹੈ, ਅਸੀਂ ਕਿਉਂਕਿ ਵ- ਔਰਤਾਂ ਦੀ ਭਲਾਈ ਦਾ ਕਾਰਜ ਹੈ, ਔਰਤਾਂ ਵੱਲੋਂ ਹੀ ਜਾਰੀ ਕਰਾਉਣੇ ਹਾਂ। ਸੋ ਅੱਜ ਸਾਡੇ ਕੋਲੇ ਬਲਵੀਰ ਸਿੰਘ ਆਸਟ੍ਰੇਲੀਆ ਤੋਂ, ਅ, ਬਲਵੀਰ ਕੌਰ ਜੀ ਆਸਟ੍ਰੇਲੀਆ ਤੋਂ ਅਤੇ ਮਨਿੰਦਰ ਕੌਰ ਜੀ ਪਤਨੀ ਸਵਰਗਵਾਸੀ ਡੀਐਸਪੀ ਰਣਵੀਰ ਸਿੰਘ ਅਤੇ ਸਿੰਮੀ ਰਤੀਆ ਜੀ ਤੋਂ ਨੇ ਅਤੇ ਬਲਵੀਰ ਕੌਰ ਜੀ ਬੁਢਲਾਡਾ ਪਿੰਡ ਤੋਂ, ਸੁਪਤਨੀ ਸਵਰਗਵਾਸੀ ਗੁਰਬਚਨ ਸਿੰਘ ਜੀ ਨੇਜਾ। ਸੋ ਉਹ ਚਾਰ ਔਰਤਾਂ ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ। ਸਾਰਿਆਂ ਦੇ ਇੱਥੇ ਪਹੁੰਚਣ ਦੇ ਧੰਨਵਾਦ ਹੈ ਜੀ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਕਿਰਪਾਲਤਾ ਕਰੋ ਜੀ। ਸੋ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।